ਨਜਾਇਜ਼ ਨਜਾਇਜ਼ ਕੀਤੀ ਇਹਨਾਂ ਨੇ। ਬਸ ਉਹਨੂੰ ਲਿਆਉਣ, ਉਹਦੇ ਹਾਰ ਪਾਉਣ ਛਿੱਤਰਾਂ ਦੇ, ਕਾਲਾ ਮੂੰਹ ਕਰਨ ਜਿਹਨੇ ਮਾਰਤਾ। ਮ- ਨਜਾਇਜ਼ ਮਾਰਿਆ ਉਹਨੂੰ, ਨਜਾਇਜ਼। ਨਾ ਉਹ ਨਸ਼ਾ ਵੇਚਦਾ, ਆਪਣੇ ਕੋਲੋਂ ਸਾਰਾ ਕੁਝ ਕੀਤਾ ਇਹਨੇ। ਨਿੱਕੇ ਜਿਹੇ ਬੱਚੇ ਦੇ ਸਾਹਮਣੇ ਲਿਆਏ ਉਹਨੂੰ ਘਰੋਂ, ਉਦਾਂ ਲਿਆਏ ਤੇ ਕਹਿੰਦੇ ਨਸ਼ਾ ਵੇਚਦਾ। ਬਸ ਉਹਨੂੰ ਛਿੱਤਰਾਂ ਦਾ ਹਾਰ ਪੈਣਾ ਚਾਹੀਦਾ, ਹੋਰ ਕੁਝ ਨਹੀਂ, ਉਹਦੇ ਛਿੱਤਰ ਵੱਜਣੇ ਚਾਹੀਦੇ।
ਸਾਨੂੰ ਸਿਰਫ ਇੱਕ ਵਾਰ ਮੁਲਾਜ਼ਮ ਦੇ ਮੱਥੇ ਲਾ ਦਿਓ ਜਿੰਨੇ ਕੁੱਟਿਆ।
ਉਹ ਮੁਲਾਜ਼ਮ ਨੂੰ ਲਿਆਉਣ ਜਿਹਨੇ ਉਹਨੂੰ ਕੁੱਟਿਆ ਸਾਨੂੰ, ਫੇਰ ਅਸੀਂ ਉਹਦੇ ਓਦਾਂ ਛਿੱਤਰ ਮਾਰਨੇ ਜੇ ਫਿਰ ਚ।
ਅਸੀਂ ਉਤਰਾ ਨੂੰ ਮਾਰਨਾ ਹੈ। ਇਹ ਵੱਡੇ ਵੱਡੇ ਮਗਰਮੱਛਾਂ ਨੂੰ ਫੜਦੇ ਆ, ਕਦੀ ਨਹੀਂ ਫੜਦੇ।
ਜਿਹੜੇ ਇੰਨਾ ਵੇਚਣ ਦੇ ਉਹਨਾਂ ਨੂੰ ਫੜਦੇ ਨਹੀਂ, ਤੇ ਜਿਹੜਾ ਮਾੜਾ ਮੋਟਾ ਗਰੀਬ ਉਹਨੂੰ ਚੁੱਕ ਲਿਆਉਂਦੇ ਨਸ਼ਾ ਵੇਚਦਾ।
ਇਹ ਕਿਉਂ ਨਹੀਂ ਫੜਦੇ ਉਹਨਾਂ ਨੂੰ? ਪੂਛਾਂ ਨੂੰ ਚੁੱਕਦੇ, ਪੂਛਾਂ ਨੂੰ, ਪੂਛਾਂ ਨੂੰ ਚੁੱਕਦੇ ਆ।
ਵਿਕਾਉਣ ਵਾਲੇ ਵੀ ਆਪ ਹੀ ਆਏ, ਵਿਕਾਉਣ ਵਾਲੇ ਵੀ ਇਹ ਆਪ ਹੀ ਆ, ਮਹੀਨਾ ਲੈਂਦੇ ਆ।
ਇਹ ਮਹੀਨਾ ਲੈਂਦੇ ਆ। ਇਹ ਮਹੀਨਾ ਖੁਦ ਲੈਂਦੇ, ਮੁਲਾਜ਼ਮ ਲੈਂਦੇ ਆ ਮਹੀਨੇ।
ਮੁਲਾਜ਼ਮ ਲੈਂਦੇ ਆ।
ਕਿਹੜਾ
ਪ੍ਰੂਫ ਹੈ, ਦਵਾ ਦਾਂਗੇ ਤੁਹਾਨੂੰ ਪ੍ਰੂਫ ਜਿੰਨਾ ਕੋ
ਤੇ ਪ੍ਰੂਫ ਹੈ ਸਭ, ਕਿਉਂ ਨਹੀਂ ਇਹਨਾਂ ਦੀਆਂ ਬੋਤਲਾਂ
ਕਿਹੜਾ ਮੁਲਾਜ਼ਮ ਆਂਦਾ ਸੀ ਮਹੀਨਾ ਲੈਣ?
ਲਿਆਂਦੇ ਆ। ਜਿਹੜਾ ਚੁੱਕ ਕੇ ਲਿਆਇਆ
ਆਹੋ,
ਕੀ ਨਾਮ ਸੀ ਉਹਦਾ?
ਲੈਂਦਾ, ਨਾਂ ਨਹੀਂ ਪਤਾ ਉਹਦਾ।
ਨਾ ਹੀ ਕਿਤੇ ਲੋਕਾਂ ਦੇ ਕੱਪੜੇ ਧੋ ਧੋ ਬੱਚੇ ਪਾਲ ਗਏ ਤੇ ਪੁਲਿਸ ਵਾਲਿਆਂ ਨੇ ਨਾ ਸਾਨੂੰ ਅੱਧੀ ਤਨਖਾਹ ਦੇ ਕੇ ਆਉਂਦੇ ਆ ਵੀ ਤਨਖਾਹ ਦੇ ਕੇ ਆਉਂਦੇ ਆ।
ਕੰਮ ਕਰਦੇ ਕੋਠੀਆਂ 'ਚ ਕਹੀ ਪੁਲਿਸ ਵਾਲਿਆਂ ਦੇ ਨਾਂ ਪੁੱਛਣ ਡੇ ਆ, ਪੁਲਿਸ ਵਾਲਿਆਂ ਨਾਲ ਫਿਰਦੇ ਆ ਅਸੀਂ। ਸਾਰਾ ਦਿਨ ਕੋਠੀਆਂ 'ਚ ਭਾਂਡੇ ਮਾਂਜ ਮਾਂਜ ਮਰ ਜਾਈਦਾ।
ਅੱਜ ਆ ਮੈਂ ਮੁੰਡਾ ਉੱਥੇ ਦਾਖਲ ਕਰਾਇਆ ਜੋ ਵੀਹ ਹਜ਼ਾਰ ਰੁਪਏ ਮਹੀਨੇ ਦਾ ਹੈ।
ਨਾ ਲਾਸ਼ ਤੱਕ ਵਿਖਾਈ ਇਹਨਾਂ।
ਸਵੇਰੇ ਛੇ ਵਜੇ ਕੰਮ ਤੇ ਜਾਂਦੀ ਆ, ਰਾਤ ਨੂੰ ਮੈਂ ਕੰਮ ਤੋਂ ਆਉਂਦੀ ਆ ਬੁੱਢੇ ਵਾਰੇ। ਸਮੈਕ ਵੀ ਤਾਂ ਇਹਨਾਂ ਦੀ ਕੱਲੀ ਆਈ ਆ,
ਇਹੋ ਵੇਚਦੇ ਆ, ਇਹੋ ਵਿਕਾਉਂਦੇ ਲੋਕਾਂ ਕੋ, ਬਾਅਦ ਚੋਂ ਫੜ ਲੈਂਦੇ।
ਇਹਨਾਂ ਦੀ ਸਮੈਕ ਕੱਲੀ ਆਈ ਆ, ਕਿਸੇ ਦੀ ਕੱਲੀ ਥੋੜਾ ਆਉਂਦੀ ਆ।
ਤਗੜਿਆਂ ਨੂੰ ਫੜਦੇ ਨਹੀਂ, ਮਾੜਿਆਂ ਨੂੰ ਫੜੀ ਜਾਂਦੇ।
ਆਹੋ, ਇਹਨਾਂ ਦੀ ਕੱਲੀ ਆਉਂਦੀ ਆ ਸਮੈਕ, ਬਾਹਰੋਂ ਨਹੀਂ ਆਉਂਦੇ।
ਜਿਹੜੇ ਕਰਦੇ ਨਹੀਂ, ਜਿਹੜੇ ਕਰਦੇ ਨਹੀਂ ਉਹਨਾਂ ਨੂੰ ਕਹਿ ਦਿੰਦੇ ਵੇਚਦੇ ਆ।
ਜੇ ਅੱਜ ਕਿਤੇ ਰੋਕ ਲੈਣ ਸਮੈਕ, ਜੇ ਅੰਮ੍ਰਿਤਸਰ ਚ ਵੇਚ ਜਾਵੇ ਤੇ ਲੋਕਾਂ ਦੇ ਮਾਵਾਂ ਦੇ ਪੁੱਤ ਨਾ ਮਰਨ, ਜਨਾਨੀਆਂ ਤੇ ਚਿੱਟੀਆਂ ਚੁੰਨੀਆਂ ਨਾ ਹੋਣ, ਭੈਣਾਂ ਦੇ ਗਲਾਂ 'ਚ ਵਾਲ ਨਾ ਹੋਣ, ਬੱਚੇ ਨਾ ਪਿਓ ਤੋਂ ਬਿਨਾਂ ਰਹਿਣ।
ਨਜਾਇਜ਼ ਕੀਤੀ ਇਹਨਾਂ ਨੇ, ਬਸ ਨਜਾਇਜ਼। ਇੰਨਾ ਮਾਰਿਆ, ਘਰ ਵੀ ਵੈਪਰ ਤੱਕ ਤੋੜ ਆਏ ਮਾਰ ਮਾਰ ਕੇ।
ਅੰਦਰਾਂ ਬੂਹੇ ਬੰਦ ਹੀ ਭਾਈ, ਬੰਦ ਇਹ ਕੰਮ ਤੇ ਗਈ ਹੈ।
ਅੰਦਰ ਕੋਈ ਨਹੀਂ, ਮੈਂ ਕੰਮ ਤੇ ਗਈ, ਨਜਾਇਜ਼ ਮੇਰੇ ਘਰੇ ਪਿਆ, ਨਜਾਇਜ਼ ਮਾਰ ਕੇ ਆਇਆ। ਉਹਨੂੰ ਲਿਆਉਣ ਦੇ, ਸਾਨੂੰ ਇਨਸਾਫ ਮਿਲਣਾ ਉਹਨੂੰ ਨੀ ਜਿੰਨਾ ਤੱਕ ਨਾ ਟੰਗਿਆ।
ਅਸੀਂ ਤਾਂ ਰੋਂਦੇ ਫਿਰਦੇ ਆਂ, ਅਸੀਂ ਰੋਂਦੇ ਫਿਰਦੇ ਆਂ,
ਇੱਕ ਤੇ ਇੱਥੇ ਖਲੋਤਾ ਸੀ, ਚਲ ਗਿਆ ਨਾਲ ਹੀ ਵੇਖ ਕੇ ਬਾਹਰ, ਨਾਲ ਹੀ ਚਲ ਗਿਆ।
ਅਸੀਂ ਤਾਂ ਰੋਂਦੇ ਫਿਰਦੇ ਆਂ, ਅਸੀਂ ਤਾਂ ਰੋਂਦੇ ਫਿਰਦੇ ਆਂ। ਅਸੀਂ ਤੇ ਗਲਾਂ ਦੇ ਵਿੱਚ ਸਾਡੇ ਵਾਲ ਆ। ਅਸੀਂ ਕਿੱਥੋਂ ਆਪਣੇ ਬੱਚੇ ਲਈਏ, ਕਿੱਥੋਂ ਅਸੀਂ ਆਪਣੇ ਬੱਚੇ ਲੱਭਗੇ?
ਉਹ ਯਾਰ ਆਵਾਜ਼ ਇਹਨਾਂ ਚੱਕ ਲੈ।
ਭਾਜੇ ਮਾਰ ਮਾਰ ਸੈਂਟਰਾਂ ਜਮਾ ਕਰਾਉਂਦੇ ਆ, ਤਾਂ ਠੀਕ ਕਰਦੇ ਆ।
ਹੁਣੇ ਇੱਥੇ ਖਲੋਤਾ ਸੀ, ਨਾਲ ਹੀ ਵੇਖ ਕੇ ਚਲ ਗਿਆ ਉਹ।
ਫੇਰ ਭਾਜੀ ਨਹੀਂ
ਐ ਨਜਾਇਜ਼ ਹੀ ਉਹਨੂੰ ਇਹਨਾਂ ਛੱਡਤਾ, ਸਾਡੇ ਕੋ ਮੰਗਦੇ, ਸਾਡੇ ਕੋ ਨਿਕਲੇ ਨਹੀਂ, ਇਹਨਾਂ ਛੱਡਿਆ ਨਹੀਂ।
ਅਸੀਂ ਕਿੱਥੋਂ ਦਈਏ ਪੰਜਾਹ?
ਅਸੀਂ ਤੇ ਆਪ ਭਾਂਡੇ ਮਾਂਜਦੇ ਸੀ, ਇਹਨੂੰ ਪੰਜਾਹ ਹਜ਼ਾਰ ਕਿੱਥੋਂ ਦਿੰਦੇ?
ਅਸੀਂ ਕਿੱਥੋਂ ਪੰਜਾਹ ਦੇਣਾ?
ਅਸੀਂ ਇਹਨਾਂ ਨੂੰ ਪੰਜਾਹ ਹਜ਼ਾਰ ਕਿੱਥੋਂ ਦਿੰਦੇ?
ਅਸੀਂ ਕਿੱਥੋਂ ਪੰਜਾਹ ਦੇਈਏ? ਸਾਡੇ ਕੋਲ ਤਾਂ ਪੰਜਾਹ ਰੁਪਈਏ ਨਹੀਂ ਆ।
ਲਿਆਉਂਦਿਆਂ ਲਿਆਉਂਦਿਆਂ ਹੀ ਕਹਿੰਦੇ ਪਰਚਾ ਹੋ ਗਿਆ, ਅਸੀਂ ਨਹੀਂ ਛੱਡ ਸਕਦੇ। ਆ, ਜਿਹੜਾ ਨਜਾਇਜ਼ ਕੁੱਟਣ ਡਿਆ ਲਿਆ ਲਿਆ ਕੇ।
ਇਹ ਸਾਡੇ ਦਿਲਬਾਗ ਭਾਜੀ ਨੇ ਇੱਥੇ।
ਨਜਾਇਜ਼ ਨਜਾਇਜ਼ ਕੀਤੀ ਇਹਨਾਂ ਨੇ। ਬਸ ਉਹਨੂੰ ਲਿਆਉਣ, ਉਹਦੇ ਹਾਰ ਪਾਉਣ ਛਿੱਤਰਾਂ ਦੇ, ਕਾਲਾ ਮੂੰਹ ਕਰਨ ਜਿਹਨੇ ਮਾਰਤਾ।
ਇਹ ਨਜਾਇਜ਼ ਕੀਤੀ ਭਾਜੀ, ਨਜਾਇਜ਼ ਹੀ ਆ।
ਨਜਾਇਜ਼ ਮਾਰਿਆ ਉਹਨੂੰ, ਨਜਾਇਜ਼। ਨਾ ਉਹ ਨਸ਼ਾ ਵੇਚਦਾ, ਆਪਣੇ ਕੋਲੋਂ ਸਾਰਾ ਕੁਝ ਕੀਤਾ ਇਹਨੇ।
ਨਿੱਕੇ ਜਿਹੇ ਬੱਚੇ ਚਾ ਵੇਚਦਾ।
ਮੱਥੇ ਲਾ ਦੋ ਜਿੰਨੇ ਕੁੱਟਿਆ।
ਉਹ ਮੁਲਾਜ਼ਮ ਨੂੰ ਲਿਆਉਣ ਜਿੰਨੇ ਉਹਨੂੰ ਕੁੱਟਿਆ ਸਾਨੂੰ ਫੇਰ ਅਸੀਂ ਉਹਦੇ ਓਦਾਂ ਛਿੱਤਰ ਮਾਰਨੇ ਜੇ ਸਿਰ 'ਚ।
ਅਸੀਂ ਵੀ ਉਤਰਾ ਨੂੰ ਮਾਰਨਾ ਹੈ। ਇਹ ਵੱਡੇ ਵੱਡੇ ਮਗਰਮੱਛਾਂ ਨੂੰ ਫੜਦੇ ਆ? ਕਦੀ ਨਹੀਂ ਫੜਦੇ।
ਜਿਹੜੇ ਇੰਨਾ ਵੇਚਣ ਦੇ ਉਹਨਾਂ ਨੂੰ ਫੜਦੇ ਨਹੀਂ, ਤੇ ਜਿਹੜਾ ਮਾੜਾ ਮੋਟਾ ਗਰੀਬ ਉਹਨੂੰ ਚੁੱਕ ਲਿਆਉਂਦੇ ਨਸ਼ਾ ਵੇਚਦਾ।
ਇਹ ਕਿਉਂ ਨਹੀਂ ਫੜਦੇ ਉਹਨਾਂ ਨੂੰ? ਪੂਛਾਂ ਨੂੰ ਚੁੱਕਦੇ, ਪੂਛਾਂ ਨੂੰ, ਪੂਛਾਂ ਨੂੰ ਚੁੱਕਦੇ।
ਵਿਕਾਉਣ ਵਾਲੇ ਵੀ ਆਪ ਹੀ ਆਏ, ਵਿਕਾਉਣ ਵਾਲੇ ਵੀ ਇਹ ਆਪ ਹੀ ਆ, ਮਹੀਨਾ ਲੈਂਦੇ ਆ,
ਇਹ ਮਹੀਨਾ ਲੈਂਦੇ ਆ। ਨਹੀਂ, ਇਹ ਮਹੀਨਾ ਖੁਦ ਲੈਂਦੇ,
ਕੌਣ ਲੈਂਦਾ ਮਹੀਨਾ?
ਮੁਲਾਜ਼ਮ ਲੈਂਦੇ ਆ।
ਮੁਲਾਜ਼ਮ ਲੈਂਦੇ ਆ ਮਹੀਨੇ।
ਕੋਈ ਪ੍ਰੂਫ ਹੈਗਾ ਆਪਣੇ ਕੋਲ?
ਪ੍ਰੂਫ ਦਵਾ ਦਾਂਗੇ ਤੁਹਾਨੂੰ ਪ੍ਰੂਫ,
ਇਹ ਪ੍ਰੂਫ ਹੈ ਸਭ। ਕਿਉਂ ਨਹੀਂ ਇਹਨਾਂ
ਹੂੰ।
ਜਿੰਨਾ ਕੋ ਲਿਆਉਂਦੇ ਆ।
ਦੀਆਂ ਪੂਰੀਆਂ ਨਹੀਂ ਪੈਂਦੀਆਂ?
ਕਿਹੜਾ ਲੈਂਦਾ?
ਜਿਹੜਾ ਚੁੱਕ ਕੇ ਲਿਆਇਆ
ਆਹੋ,
ਉਹ ਲੈਂਦਾ ਸੀ?
ਲੈਂਦਾ, ਨਾਂ ਨਹੀਂ ਪਤਾ ਉਹਦਾ।
ਨਾਮ ਨੂੰ ਪਤਾ ਵਾ?
ਨਾ ਅਸੀਂ ਕਿਤੇ ਲੋਕਾਂ ਦੇ ਕੱਪੜੇ ਧੋ ਧੋ ਬੱਚੇ ਪਾਲ ਗਏ।
ਕੰਮ ਕਰਦੇ ਕੋਠੀਆਂ 'ਚ ਕਹੀ ਪੁਲਿਸ ਵਾਲਿਆਂ ਦੇ ਨਾਂ ਪੁੱਛਣ ਡੇ ਆ, ਪੁਲਿਸ ਵਾਲਿਆਂ ਨਾਲ ਫਿਰਦੇ ਆ ਅਸੀਂ ਸਾਰਾ ਦਿਨ ਕੋਠੀਆਂ 'ਚ ਭਾਂਡੇ ਮਾਂਜ ਮਾਂਜ ਮਰ ਜਾਈਦਾ।
ਕਿ ਪੁਲਿਸ ਵਾਲੇ ਦੇ ਨਾਂ ਸਾਨੂੰ ਅੱਧੀ ਤਨਖਾਹ ਦੇ ਕੇ ਆਉਂਦੇ ਆ, ਵੀ ਤਨਖਾਹ ਦੇ ਕੇ ਆਉਂਦੇ ਆ। ਅੱਜ ਆ ਮੈਂ ਮੁੰਡਾ ਇੱਥੇ ਦਾਖਲ ਕਰਾਇਆ ਜੋ ਵੀਹ ਹਜ਼ਾਰ ਰੁਪਇਆ ਮਹੀਨੇ ਦਾ ਹੈ।
ਨਾ ਲਾਸ਼ ਤੱਕ ਦਿਖਾਈ ਇਹਨਾਂ।
ਸਵੇਰੇ ਛੇ ਵਜੇ ਕੰਮ ਤੇ ਜਾਂਦੀ ਆ, ਰਾਤ ਨੂੰ ਮੈਂ ਕੰਮ ਤੋਂ ਆਉਂਦੀ ਆ। ਬੁੱਢੇ ਵਾਰੇ ਸਮੈਕ ਵੀ ਤਾਂ ਇਹਨਾਂ ਦੀ ਕੱਲੀ ਆਈ ਆ।
ਇਹੋ ਵੇਚਦੇ ਆ, ਇਹੋ ਵਿਕਾਉਂਦੇ ਲੋਕਾਂ ਕੋ, ਬਾਅਦ ਚੋਂ ਫੜ ਲੈਂਦੇ।
ਇਹਨਾਂ ਦੀ ਸਮੈਕ ਕੱਲੀ ਆਈ ਆ, ਕਿਸੇ ਦੀ ਕੱਲੀ ਥੋੜਾ ਆਉਂਦੀ ਆ।
ਤਗੜਿਆਂ ਨੂੰ ਫੜਦੇ ਨਹੀਂ, ਮਾੜਿਆਂ ਨੂੰ ਫੜੀ ਜਾਂਦੇ।
ਆਹੋ, ਇਹਨਾਂ ਦੀ ਕੱਲੀ ਆਉਂਦੀ ਆ ਸਮੈਕ, ਬਾਹਰੋਂ ਨਹੀਂ ਆਉਂਦੇ।
ਜਿਹੜੇ ਕਰਦੇ ਨਹੀਂ, ਜਿਹੜੇ ਕਰਦੇ ਨਹੀਂ ਉਹਨਾਂ ਨੂੰ ਕਹਿ ਦਿੰਦੇ ਵੇਚਦੇ ਆ।
ਜੇ ਅੱਜ ਕਿਤੇ ਰੋਕ ਲੈਣ ਸਮੈਕ, ਜੇ ਅੰਮ੍ਰਿਤਸਰ ਚ ਵੇਚ ਜਾਵੇ ਤੇ ਲੋਕਾਂ ਦੇ ਮਾਵਾਂ ਦੇ ਪੁੱਤ ਨਾ ਮਰਨ, ਜਨਾਨੀਆਂ ਦੇ ਚਿੱਟੀਆਂ ਚੁੰਨੀਆਂ ਨਾ ਹੋਣ, ਭੈਣਾਂ ਦੇ ਗਲਾਂ 'ਚ ਵਾਲ ਨਾ ਹੋਣ, ਬੱਚੇ ਨਾ ਪਿਓ ਤੋਂ ਬਿਨਾਂ ਰਹਿਣ, ਬੱਚੇ ਨਾ ਪਿਓ ਤੋਂ ਬਿਨਾਂ ਰਹਿਣ।
ਨਜਾਇਜ਼ ਕੀਤੀ ਇਹਨਾਂ ਨੇ, ਬਸ ਨਜਾਇਜ਼।
ਇਹਨਾਂ ਨੇ ਮਾਰਿਆ।
ਮਾੜਾ ਜਿਹਾ ਜਾਇਓ।
ਨਿੱਕਾ ਜਿਹਾ ਬੱਚਾ ਥੋੜਾ।
ਅੰਦਰ ਹੀ ਜਾਣ ਡਿਆ। ਚਲੋ, ਜੇ ਤੁਹਾਡਾ ਕੋਈ ਮਰ ਜੂਗਾ ਫਿਰ, ਜੇ ਤੁਹਾਡਾ ਕੋਈ ਮਰ ਜੂਗਾ ਤੇ ਫਿਰ ਫਿਰ ਤੁਸੀਂ ਵੀ ਤੇ ਰੋਕੋਗੇ ਹੀ। ਸਾਡਾ ਬੰਦਾ ਮਾਰ, ਸਾਡਾ ਨਿੱਕਾ ਜਿਹਾ ਨਿਆਣਾ ਵਾ, ਪੁਲਿਸ ਵਾਲਿਆਂ ਨੇ ਮਾਰਤਾ। ਠੀਕ ਨਹੀਂ ਨਜਾਇਜ਼ ਚੁੱਕ ਕੇ ਲੈ ਗਏ। ਚੱਲ ਯਾਰ, ਚਲੋ ਹੁਣ। ਯਾਰ, ਚਲੋ ਵੀ।
ਮੈਂ ਕੀ ਗੱਲਬਾਤ ਹੋਈ?
ਸਾਡੇ ਬੇਟੇ ਨੂੰ ਚੁੱਕ ਲਿਆਏ ਬੁੱਧਵਾਰ ਨੂੰ, ਘਰੋਂ ਵੀ ਕੁੱਟਦੇ ਲਿਆਏ ਆਏ, ਘਰ ਵੀ ਨਾ ਇੱਥੇ ਵੀ ਆਣ ਕੇ ਕੁੱਟਿਆ, ਚੌਂਕੀ 'ਚ ਵੀ ਕੁੱਟਿਆ। ਅੱਜ ਦਾ ਮਾਰ ਮਾਰ ਕੇ ਨਾ ਮਾਰ ਕੇ ਤੇ ਸਾਡੇ ਬੱਚੇ ਨੂੰ ਇਹਨਾਂ ਨੇ।
ਕਿਹੜਾ ਥਾਣਾ, ਕਿਹੜਾ ਇਲਾਕਾ?
ਸਾਡੀ ਨਵੀਂ ਆਬਾਦੀ ਫੈਜ਼ਪੁਰਾ।
ਥਾਣਾ ਕਿਹੜਾ?
ਇਹ ਮਜੀਠਾ ਰੋਡ ਥਾਣਾ ਪੈਂਦਾ ਵਾ।
ਪੁਲਿਸ ਨੇ ਘਰੋਂ ਚੱਕਿਆ ਸੀ ਮੁੰਡਾ?
ਘਰੋਂ ਚੱਕਿਆ ਵਾ, ਘਰੋਂ ਚੱਕਿਆ ਕਿ ਸਾਡੇ ਦੋ ਬੇਟੇ ਨਾ ਘਰੋਂ ਬਘਰ ਕੀਤੇ ਆ, ਇਹਨੂੰ ਚੁੱਕ ਲਿਆਏ, ਇਹਨੂੰ ਆਣ ਕੇ ਇਹਨਾਂ ਨੇ ਕੁੱਟ ਕੁੱਟ ਕੇ ਮਾਰ ਦਿੱਤਾ ਵਾ।
ਕਸੂਰ ਕੀ ਸੀ ਉਹਦਾ?
ਕੋਈ ਕਸੂਰ ਨਹੀਂ, ਕੋਈ ਕਸੂਰ ਨਹੀਂ, ਨਜਾਇਜ਼ ਚੁੱਕ ਕੇ ਲਿਆਏ ਉਹਨੂੰ।
ਜਦੋਂ ਘਰੋਂ ਚੱਕਿਆ ਤੁਸੀਂ ਪੁੱਛਿਆ ਨਹੀਂ ਕਸੂਰ ਕੀ?
ਅਸੀਂ ਘਰ ਨਹੀਂ ਆਏ, ਅਸੀਂ ਤਾਂ ਕੋਠੀਆਂ 'ਚ ਕੰਮ ਕਰਦੇ ਹਾਂ, ਅਸੀਂ ਤਾਂ ਕੋਠੀਆਂ 'ਚ ਕੰਮ ਕਰ, ਸਾਨੂੰ ਪਤਾ ਵੀ ਨਹੀਂਗਾ ਵੀ ਚੁੱਕਿਆ। ਇਕੱਲਾ ਬੇਟਾ ਘਰ ਸੀਗਾ।
ਕਿੰਨੀ ਉਮਰ ਸੀ ਮੁੰਡੇ ਦੀ?
ਤੀਹ ਸਾਲ।
ਕੀ ਕੰਮ ਕਾਰ ਕਰਦਾ ਸੀ ਤੇ
ਰੰਗ ਦਾ ਕੰਮ ਕਰਦਾ ਸੀ।
ਤੇ ਹੁਣ ਕੀ ਕਹਿੰਦੀ ਪੁਲਿਸ?
ਪੁਲਿਸ ਨੇ ਕੁਛ ਨਹੀਂ ਹਜੇ ਕਿਹਾ, ਬੰਦਾ ਇਹ ਗੱਲਬਾਤ ਕਰ।
ਤੇ ਤੁਹਾਨੂੰ ਕਿਹਨੇ ਕਿਹਾ ਕਿ?
ਇੱਥੋਂ ਹੀ ਫੋਨ ਗਿਆ ਵਾ, ਇੱਥੋਂ ਹੀ ਫੋਨ ਗਿਆ ਵਾ।
ਅੱਛਾ, ਤੇ ਹੁਣ ਤੁਸੀਂ ਕੀ ਧਰਨਾ ਲਾਇਆ?
ਧਰਨਾ ਲਾਇਆ ਸੀ, ਸਾਨੂੰ ਸਾਰਿਆਂ ਨੂੰ ਇਨਸਾਫ ਚਾਹੀਦਾ ਵਾ।
ਤੁਸੀਂ ਕੀ ਲੱਗਦੇ ਹੋ?
ਮੰਮੀ ਮੈਂ ਉਹਦੀ।
ਕੱਟੀ ਜਾਏਗੀ।
ਉਹ ਘਰੇ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸਮੀਰ।
ਕੀ ਲੱਗਦਾ ਜੀ ਜਿਹੜੇ ਮੁੰਡੇ ਦੀ ਮੌਤ ਹੋਈ?
ਮੇਰਾ ਸਗਾ ਭਰਾ ਵਾ।
ਕੀ ਹੋਇਆ ਕੀ ਹੈ ਦੱਸੋ।
ਹੋਇਆ ਨਾ, ਕੱਲ ਪਰਸੋਂ ਚੁੱਕ ਕੇ ਲੈ ਕੇ ਆਏ ਆ ਭਰਾ ਨੂੰ, ਉਹਨਾਂ ਦੇ ਘਰਾਂ ਆਣ ਕੇ ਕੁੱਟ ਮਾਰ ਕੀਤੀ ਇਹਨਾਂ, ਪਿਸਤੌਲ ਦੇ ਬੱਟ ਵੀ ਮਾਰੇ ਉਹਦੇ ਇੱਥੇ ਆਹ ਮੁੰਡੇ ਦੇ ਅੰਦਰ ਵੜ ਕੇ ਚੀਕਾਂ ਦੀਆਂ ਆਵਾਜ਼ ਬਾਹਰ ਤੱਕ ਆਈਆਂ ਇਹਨਾਂ ਦੀਆਂ।
ਹਾਂ, ਮੁੰਡੇ ਦੇ? ਹੂੰ, ਅੱਛਾ,
ਤੇ ਚੌਂਕੀ ਸੁਰੱਖਿਆ ਬਣਾਈ ਰੇ ਤੇ ਮਾਰਨ ਲਈ ਬਣਾਈ ਉਹਨਾਂ ਨੇ ਸਾਨੂੰ।
ਹਾਂ ਹਾਂ ਹਾਂ। ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਹ ਮੌਤ ਹੋ ਗਈ ਹੈ?
ਸਾਨੂੰ ਦੇ ਹੈਗੇ ਭਾਈ, ਉਹਨਾਂ ਨੇ ਦੱਸਿਆ ਸੀ ਸਾਨੂੰ।
ਅੱਛਾ, ਤੇ ਹੁਣ ਅਸੀਂ
ਤੁਸੀਂ ਮਿਲੇ ਸੀ ਜਦੋਂ ਅਰੈਸਟ ਕਰਕੇ ਲੈ ਕੇ ਆਈ ਸੀ ਪੁਲਿਸ, ਉਸ ਤੋਂ ਬਾਅਦ ਇੱਥੇ ਆ ਕੇ ਥਾਣੇ 'ਚ ਮਿਲੇ ਆਪਣੇ ਭਰਾ ਨੂੰ?
ਕਦੇ ਨਹੀਂ, ਨਹੀਂ ਮਿਲੇ।
ਮਿਲਣ ਨਹੀਂ
ਮਿਲਣੇ ਦਿੱਤਾ
ਨਾ, ਨਹੀਂ ਮਿਲਣ ਨਹੀਂ ਦਿੱਤਾ।
ਦਿੱਤਾ ਜਾਂ ਮਿਲਣ ਹੀ ਨਹੀਂ ਆਏ? ਮਿਲਣ ਨਹੀਂ ਦਿੱਤਾ ਤੁਹਾਨੂੰ?
ਹਾਂ,
ਨਹੀਂ ਤੇ ਮੁੰਡੇ ਦੀ ਮੌਤ ਹੋ ਗਈ, ਹੁਣ ਇਹਦਾ ਜ਼ਿੰਮੇਵਾਰ ਕੌਣ ਹੈ?
ਪੁਲਿਸ ਹੀ ਆ, ਹੋਰ ਕਿਆ, ਹਾਂ ਥੋੜਾ ਹੋਣਾ, ਪੁਲਿਸ ਹੀ ਆ ਜ਼ਿੰਮੇਵਾਰ।
ਹਾਂ ਹਾਂ।
ਜਿਹੜੇ ਚੁੱਕ ਕੇ ਲੈ ਕੇ ਆਏ ਸੀ?
ਚੁੱਕ ਕੇ ਲੈ ਗਿਆ ਜਿਹੜੇ।
ਕਿਹੜੇ ਕਾਰਨਾਂ 'ਚ ਚੁੱਕ ਕੇ ਲੈ ਕੇ ਆਏ, ਕੀ ਕਾਰਨ ਸੀ, ਕੀ ਪਰਚਾ ਸੀ?
ਕਹਿੰਦੇ ਚਿੱਟਾ ਵੇਚਦਾ ਵਾ, ਉਹਦੇ ਵਿਚਾਰਾ ਨਸ਼ਾ ਤੱਕ ਨਹੀਂ ਕਰਦਾ।
ਉਹਨੇ ਵੇਚਿਆ ਕਦੀ ਚਿੱਟਾ?
ਨਹੀਂ, ਉਹ ਦਾਰੂ ਤੱਕ ਪੀਂਦਾ ਬਸ।
ਹੂੰ।
ਕਿੰਨੇ ਦਿਨ ਹੋ ਗਏ ਉਹਨਾਂ ਨੂੰ ਇੱਥੇ ਜੇਲੇ ਰੱਖਿਆ ਸੀ ਤੁਹਾਡੇ ਭਰਾ ਨੂੰ, ਕਿੰਨੇ ਦਿਨਾਂ ਤੋਂ?
ਚਾਰ ਦਿਨ ਹੋ ਗਏ ਇਹਨਾਂ ਨੂੰ।
ਚਾਰ ਦਿਨ ਤੋਂ ਇੱਥੇ ਥਾਣੇ ਦੇ ਵਿੱਚ ਹੀ ਰੱਖਿਆ ਸੀ?
ਹਾਂਜੀ, ਥਾਣੇ ਦੇ ਵਿੱਚ ਆ।
ਠੀਕ ਹੈ।
ਤੇ ਥਾਣੇ ਦੇ ਅੰਦਰ ਹੀ ਮੌਤ ਹੋਈ?
ਥਾਣੇ ਦੇ ਅੰਦਰ ਹੀ ਮੌਤ ਹੋਈ।
ਕੀ ਆਪਣਾ ਨਾਮ?
ਮੇਰਾ ਨਾਮ ਸੁਨੈਣਾ ਸਰ।
ਸਾਹਮਣੇ ਦੇਖ ਕੇ। ਕੀ ਤੁਹਾਡਾ ਕੌਣ ਲੱਗਦਾ ਜਿਹਦੀ ਮੌਤ?
ਮੇਰਾ ਘਰ ਵਾਲਾ ਹੀ ਸਰ।
ਕਿੰਨੀ ਉਮਰ ਸੀ ਉਹਦੀ?
ਉਹਨਾਂ ਦੀ ਤੀਹ ਸਾਲ।
ਕਿਹੜੇ ਕੇਸ 'ਚ ਪੁਲਿਸ ਲੈ ਕੇ ਆਈ?
ਸਰ, ਉਹਨਾਂ ਨੂੰ ਨਜਾਇਜ਼ ਲੈ ਕੇ ਆ ਕਿ ਨਸ਼ਾ ਵੇਚਦਾ, ਨਸ਼ਾ ਨਹੀਂ ਉਹ ਵੇਚਦਾ, ਉਹ ਠੀਕ ਘਰੇ ਲੰਮੇ ਪਿਆ, ਨਜਾਇਜ਼ ਚੁੱਕ ਲਿਆਏ। ਮੇਰਾ ਬੇਟਾ ਵੀ ਨਾਲ ਹੀ, ਬੇਟਾ ਇਹਦੇ ਸਾਹਮਣੇ ਕੁੱਟਦਾ ਲਿਆਏ, ਉਹਨੂੰ ਮਾਰਤਾ ਇਹਨਾਂ ਨੇ, ਮਾਰਤਾ।
ਅੱਛਾ, ਹੁਣ ਕੀ ਹੋਇਆ? ਅੰਦਰ ਮੌਤ ਹੋਈ ਹੈ ਜਾਂ ਕੀ ਹੋਇਆ ਵਾ?
ਪਤਾ ਨਹੀਂ ਸਰ, ਸਾਨੂੰ ਤੇ ਇਹਨਾਂ ਨੇ ਉਦੋਂ ਦੱਸਿਆ ਜਦੋਂ ਮੌਤ ਹੋ ਗਈ ਆ।
ਨਹੀਂ, ਅੰਦਰ ਹੀ ਹੋਈ ਥਾਣੇ ਦੇ?
ਹਾਂ, ਥਾਣੇ 'ਚ ਹੀ ਹੋਈ ਆ। ਆ ਮੇਰਾ ਬੇਟਾ ਇਹਦੇ ਸਾਹਮਣੇ ਨਜਾਇਜ਼ ਉਹਨੂੰ ਚੁੱਕ ਕੇ ਲਿਆਏ ਘਰੋਂ, ਘਰੇ ਵੀ ਕੁੱਟਿਆ, ਕੁੱਟਦੇ ਲਿਆਏ ਇੱਥੇ ਤੱਕ।
ਥਾਣੇ 'ਚ ਮੌਤ ਹੋਈ। ਮੌਤ ਦਾ ਕਦੋਂ ਪਤਾ ਲੱਗਾ ਤੁਹਾਨੂੰ?
ਮੌਤ ਦਾ ਸਾਨੂੰ ਦੱਸਿਆ ਦੋ ਵਜੇ।
ਦੋ ਵਜੇ
ਤੁਸੀਂ ਪਹਿਲਾਂ ਵੀ ਜਦੋਂ ਵਿੱਚ ਮਿਲਣ ਆਏ, ਕਦੇ ਉਹਨੇ ਕਿਹਾ ਵੀ ਮੈਨੂੰ ਜ਼ਿਆਦਾ ਕੁੱਟਦੇ ਆ, ਮਾਰਦੇ ਆ?
ਹਾਂਜੀ ਹਾਂ ਸਰ, ਉਹਨੇ ਅੱਜ ਮੈਨੂੰ ਸਾਢੇ ਨੌ ਵਜੇ ਦੱਸਿਆ, ਮੈਨੂੰ ਬਹੁਤ ਕੁੱਟਿਆ, ਮੇਰੀਆਂ ਲੱਤ ਵੀ ਤੋੜੀ ਆ, ਮੇਰਾ ਦਰਦ ਹੋਣ ਡਈ ਆ, ਮੈਨੂੰ ਦਵਾਈ ਲੈ ਦੇ।
ਕਿਹਦਾ ਨਾਮ ਲਾਉਂਦੇ ਵੀ ਕਿ- ਕਿਹਦੇ ਮੁਲਾਜ਼ਮ?
ਸਰ, ਮੁਲਾਜ਼ਮ ਦਾ ਨਾਂ ਨਹੀਂ ਮੈਨੂੰ ਪਤਾ।
ਮਤਲਬ ਅੰਦਰ ਕੁੱਟਿਆ ਥਾਣੇ 'ਚ?
ਹਾਂ, ਅੰਦਰ ਕੁੱਟਿਆ।
ਮੈਂ ਕਿ ਇੱਕ ਹਫਤਾ ਹੋ ਗਿਆ, ਪੁਲਿਸ ਰਿਮਾਂਡ ਤੇ ਹੀ ਰੱਖਿਆ ਹੋਇਆ ਸੀ।
ਪੰਜ ਦਿਨ ਹੋ ਗਏ ਸਰ ਉਹਨੂੰ।
ਕੋਰਟ 'ਚ ਪੇਸ਼ ਕੀਤਾ ਸੀ ਇਹਨਾਂ ਨੇ ਪਹਿਲੇ?
ਸਰ, ਕੀਤਾ ਹੀ ਕੱਲ।
ਕੱਲ ਕੋਰਟ 'ਚ ਪੇਸ਼ ਕੀਤਾ ਤੇ ਭੈਣ ਜੀ ਜੇਲ੍ਹ ਨਹੀਂ ਭੇਜਦੇ ਪਏ ਸੀ, ਰਿਮਾਂਡ ਲਿੱਤਾ ਸੀ।
ਹਾਂਜੀ, ਪਰ ਜੇਲ੍ਹ ਨਹੀਂ ਭੇਜਦੇ ਸੀ ਸਰ। ਹਾਂਜੀ ਹਾਂਜੀ
ਅੱਛਾ ਭੈਣ ਜੀ, ਕਿਸ ਤਰ੍ਹਾਂ ਦੇਖਦੇ ਆ, ਥਾਣੇ ਦੇ ਅੰਦਰ ਆਪਾਂ ਆਪਣੀ ਸੁਰੱਖਿਆ ਵਾਸਤੇ ਪਹੁੰਚਦੇ ਆ ਤੇ ਉੱਥੇ ਹੀ ਜੇ ਬੰਦਾ ਮਰ ਜਾਵੇ ਤੇ ਕਿਸ ਤਰ੍ਹਾਂ
ਇੱਧਰ ਵੇ।
ਸਰ, ਗਲਤ ਹੈ, ਇਨਸਾਫ ਮਿਲਣਾ ਚਾਹੀਦਾ ਵਾ।
ਹਾਂ, ਕੀ ਇਨਸਾਫ ਦੀ ਮੰਗ ਕਰਦੇ ਹੋ? ਕੀ ਮੰਗ ਕਰਦੇ, ਕਿਤੇ ਕਾਰਵਾਈ ਹੋਣੀ ਚਾਹੀਦੀ ਹੈ?
ਜਿਹੜੇ ਚੁੱਕ ਕੇ ਲਿਆਏ ਸਰ, ਜਿਹੜੇ ਚੁੱਕ ਕੇ ਲਿਆਏ ਉਹ- ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ।
ਤੇ ਜੇ ਨਹੀਂ ਮੰਗ ਤੁਹਾਡੀ ਪੂਰੀ ਹੁੰਦੀ, ਜੇ ਨਹੀਂ ਇਨਸਾਫ ਮਿਲਦਾ, ਕੀ ਕਰੋਗੇ?
ਕੋਈ ਨਹੀਂ, ਇੱਥੇ ਧਰਨਾ ਲਾ ਛੱਡਾਂਗੇ, ਭਾਵੇਂ ਦਸ ਦਿਨ ਨਾ ਲਾਸ਼ ਦਾ ਸੰਸਕਾਰ ਕਰਨਾ ਪਵੇ, ਇੱਥੇ ਰਹਿਣਾ ਪਊਗਾ।
ਤੁਹਾਨੂੰ ਡੈੱਡ ਬੋਡੀ ਦੇ ਦਿੱਤੀ ਇਹਨਾਂ ਨੇ ਜਾਂ
ਨਹੀਂ ਸਰ, ਅਜੇ ਤੱਕ ਨਹੀਂ ਦਿੱਤੀ।
ਕਿੱਥੇ ਰੱਖੀ ਇਹਨਾਂ ਨੇ?
ਹਾਂ, ਹਾਂਜੀ।
ਪਤਾ ਨਹੀਂ, ਇਹ ਵੀ ਨਹੀਂ ਦੱਸਣ ਡੇ ਅਜੇ ਤੱਕ।
ਇੱਕ ਅ, ਲੜਕੇ ਦੀ ਮੌਤ ਹੋਈ ਕਹਿੰਦੇ ਥਾਣੇ ਦੇ
ਅ, ਸਾਨੂੰ ਪਤਾ ਲੱਗਿਆ ਸੀ ਕਿ ਇੱਕ ਲੜਕੇ ਦੀ ਜਿਹੜਾ ਹਵਾਲਾਤ ਦੇ ਵਿੱਚ ਥੋੜ੍ਹੀ ਤਬੀਅਤ ਖਰਾਬ ਹੋ ਗਈ ਸੀਗੀ। ਉਸ ਨੂੰ ਤੁਰੰਤ ਅਸੀਂ ਹਸਪੀਟਲ ਦੇ ਵਿੱਚ ਐਸ ਐਚ ਓ ਸਾਹਿਬ ਤੇ ਉਹਨਾਂ ਦੀ ਟੀਮ ਹਸਪੀਟਲ ਲੈ ਕੇ ਗਈ, ਨਾਲ ਦੀ ਨਾਲ ਗੁਰੂ ਨਾਨਕ ਦੇਵ ਹਸਪੀਟਲ, ਜਿੱਥੇ ਕਿ ਜੇਰੇ ਇਲਾਜ ਉਸ ਦੀ ਡੈਥ ਹੋ ਗਈ ਸੀਗੀ ਜੀ।
ਸਰ, ਥਾਣੇ ਦੇ ਥਾਣੇ ਦੇ ਅੰਦਰ ਹੋਈ ਹੈ ਕਿ ਜਾਂ ਹਸਪਤਾਲ ਦੇ ਵਿੱਚ ਹੋਈ
ਸਰ, ਪਰ ਪਰਿਵਾਰ ਕੇ ਵੱਲੋਂ
ਨਹੀਂ, ਇਹ ਹਸਪੀਟਲ ਦੇ ਵਿੱਚ ਹੋਈ ਸੀ when he was undergoing treatment, ਉਹਦੇ ਟਾਈਮ ਤੇ ਇਹਦੇ ਦੀ ਡੈਥ ਹੋਈ ਹੈ ਜੀ।
ਹੈ? ਹਾਂ ਸਰ, ਇਹ ਜਿਹੜਾ ਲਿਆਂਦਾ ਸ਼ਖਸ, ਇਹ ਕਿਹੜੇ ਕੇਸ 'ਚ ਲੈ ਕੇ ਆਏ ਸੀ?
ਇਹ ਐਨਡੀ ਦੇ ਕੇਸ 'ਚ ਸੀਗਾ ਤੇ ਇਹਦੇ 'ਚ ਜਿਹੜੀ ਰਿਪੋਰਟਸ ਆਈ ਹੈਗੀਆਂ, ਉਹਦੇ 'ਚ ਵੀ ਡਾਕਟਰ ਨੇ ਕਿਹਾ ਕਿ no injuries, fresh injuries found or anything.
ਹਾਂ
ਸਵੇਰੇ ਵੀ ਇਹਨਾਂ ਦੀ ਜਿਹੜੀ ਵਾਈਫ ਆਈ ਸੀ, ਇਹਨਾਂ ਨੂੰ ਪ੍ਰੋਪਰ ਬਿਸਕਿਟ, ਚਾਹ, ਜੋ ਵੀ ਖਾਣਾ ਦੇ ਕੇ ਗਏ ਸੀ, ਇਹਨਾਂ ਨੇ ਖਾਇਆ।
ਹਾਂ
ਬ ਇਹ ਸਡਨਲੀ ਇਹਨਾਂ ਨੂੰ ਜਦੋਂ ਪ੍ਰੋਬਲਮ ਅਨਈਜ਼ੀਨੈਸ ਫੀਲ ਹੋਈ ਤਾਂ ਸਾਡੇ ਜਿਹੜੇ ਮੁਲਾਜ਼ਮ ਹੈ ਉਹਨਾਂ ਨੇ ਅ, ਇਹਨਾਂ ਨੂੰ ਹਸਪੀਟਲ ਲੈ ਕੇ ਗਏ ਤੇ ਉੱਥੇ ਇਹਨਾਂ ਦੀ ਅੰਡਰ ਟ੍ਰੀਟਮੈਂਟ ਇਹਨਾਂ ਦੀ ਡੈਥ ਦੀ ਸੈਡ ਡਿਮਾਈਸ ਦੀ ਸਾਨੂੰ
ਸਰ, ਪਰਿਵਾਰ
ਪਰ ਵਾਈਫ ਵੱਲੋਂ ਕਿਹਾ ਜਾ ਰਿਹਾ ਕਿ ਸਵੇਰੇ ਜਦੋਂ ਮੈਂ ਮੁਲਾਕਾਤ ਕਰਕੇ ਗਈ, ਉਦੋਂ ਰੋ ਰਿਹਾ ਸੀ ਔਰ ਕਹਿ ਰਿਹਾ ਸੀ ਮੈਨੂੰ ਕੁੱਟਿਆ ਬਹੁਤ ਜ਼ਿਆਦਾ ਵਾ, ਮੇਰਾ ਮੇਰਾ ਇਲਾਜ ਕਰਵਾਓ ਇੱਥੋਂ ਕਢਾ ਕੇ।
ਮੇਰੀ ਲੱਤ ਵੀ ਤੋੜ ਦਿੱਤੀ ਹੈ।
ਅ, ਐਵੇਂ ਹੈ ਕਿ ਰਾਤ ਨੂੰ ਹੀ ਅ, ਸਾਡਾ ਮੈਡੀਕਲ ਇਹਦਾ ਕਰਵਾਇਆ ਸੀਗਾ and there was no fresh injury, ਜੋ ਕਿ ਰਿਪੋਰਟ ਵੀ ਹੈ ਡਾਕਟਰ ਦੀ। ਐਸੀ ਕੋਈ ਇਨਸੀਡੈਂਟ ਨਹੀਂ ਹੈਗਾ ਬਕਾਇਦਾ ਇਹਦੇ ਤੇ। ਬਾਕੀ ਤਾਂ ਦੇਖੋ ਤੁਸੀਂ, ਜੁਡੀਸ਼ੀਅਲ ਇਨਕੁਆਇਰੀ ਬੈਠਦੀ ਹੈ, ਸਭ ਕੁਝ ਹੁੰਦਾ, ਆਫਟਰ ਪੋਸਟਮਾਰਟਮ ਚ ਕਲੀਅਰ ਹੋ ਹੀ ਜਾਏਗਾ, ਬਟ ਐਸੀ ਚੀਜ਼ ਕੋਈ ਹੋਈ ਨਹੀਂ ਹੈ, ਟੂ ਬੀ ਓਨੈਸਟ।
ਪਰ ਬੁੱਧਵਾਰ ਦਾ ਲੈ ਕੇ ਆਏ ਸੀ ਸਰ, ਰਿਮਾਂਡ ਤੇ ਹੈਗਾ ਸੀ ਉਹ।
ਹਾਂਜੀ, ਰਿਮਾਂਡ ਤੇ ਸੀਗਾ ਜੀ। ਇਹਨੂੰ ਜੁਡੀਸ਼ੀਅਲ ਕਸਟਡੀ ਚ ਅਸੀਂ ਅ, ਭੇਜ ਰਹੇ ਸੀਗੇ, ਉਹ ਟ੍ਰਾਂਜ਼ਿਟ ਰਿਮਾਂਡ ਤੇ ਸੀ ਇਸ ਵਕਤ
ਤੁਹਾਡੇ ਇੱਕ ਮੁਲਾਜ਼ਮ ਦੇ ਉੱਤੇ ਅ, ਕਹਿੰਦੇ ਪਏ ਨੇ ਕਿ ਉਹਨਾਂ ਵੱਲੋਂ ਘਰੋਂ ਕੁੱਟਦੇ ਲਿਆਂਦਿਆ ਗਿਆ ਸੀ, ਸਾਡੇ ਕੋਲ ਸਾਰਾ ਪ੍ਰੂਫ ਹੈ ਕਿ ਇਹਨਾਂ ਦੀ ਗੱਲ ਕਰ।
ਜੀ। ਉਸ ਤੋਂ ਬਾਅਦ ਡਾਕਟਰ ਦਾ ਮੈਡੀਕਲ ਹੁੰਦਾ, ਡਾਕਟਰ ਨੇ ਮੈਡੀਕਲ ਨੇ ਕਿਹਾ ਕਿ ਨੋ ਇੰਜਰੀਜ਼ ਵਰ ਫਾਊਂਡ। ਉਹਦੇ ਵਿੱਚ ਹੁਣ how can ਦੇ, ਉਹ ਕਹਿਣ ਨੂੰ ਤਾਂ ਬੰਦਾ ਬਹੁਤ ਕੁਝ ਕਹਿ ਦਿੰਦਾ ਜੀ।
ਕੋਈ H H I we positive ਵੀ ਹੈਗਾ ਸੀ, ਇਹ ਵੀ ਪਤਾ ਲੱਗਦਾ ਪਿਆ।
ਅ, ਲਿਖਿਆ ਹੋਇਆ ਐਚ ਸੀ ਵੀ ਤੇ ਐਚ ਆਈ ਵੀ ਦਾ ਵੀ ਟੈਸਟ ਹੋਇਆ ਜੀ, ਰਿਪੋਰਟ ਦੇ ਵਿੱਚ ਆਇਆ that suggest ਕਿ ਡਰੱਗਸ ਦਾ ਵੀ ਇਨਟੇਕ ਹੋ ਸਕਦਾ, ਜੋ ਕਿ ਅਸੀਂ ਜਿਸ ਕੇਸ 'ਚ ਫੜਿਆ ਹੈਗਾ।
ਹੁਣ ਪਰਿਵਾਰ ਨੇ ਸ- ਥਾਣੇ ਦੇ ਬਾਹਰ ਧਰਨਾ ਲਗਾਇਆ, ਹੁਣ ਉਹ ਕਿਸ ਤਰੀਕੇ ਨਾਲ ਆਪਾਂ ਹੈਂਡਲ ਕਰਦੇ ਪਏ ਹਾਂ, ਉਹਨਾਂ ਨੂੰ ਕਿਸ ਤਰ੍ਹਾਂ ਹਟਾਇਆ, ਕਿਉਂਕਿ ਲੋਕ ਪਰੇਸ਼ਾਨ ਹੋਣ।
ਇਹੀ ਹੈ ਕਿ ਜੀ ਆਸ਼ਵਾਸਨ ਉਹਨਾਂ ਨੂੰ ਇਹੀ ਦਿੱਤਾ ਜਾਂਦਾ ਕਿ ਸਭ ਕੁਝ ਫੇਅਰ ਐਂਡ ਸਕੁਅਰ ਜਾਂਚ ਹੋਏਗੀ, ਇਹਦੇ ਵਿੱਚ ਕਿਸੇ ਦਾ ਵੀ ਅਨਡਿਊ ਪ੍ਰੈਸ਼ਰ ਐਂਡ ਐਨੀਥਿੰਗ, ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਬਕਾਇਦਾ ਜੁਡੀਸ਼ੀਅਲ ਇਨਕੁਆਰੀ ਜਿਹੜੀ ਵੀ ਹੁੰਦੀ ਹੈ ਉਹ ਹੋਏਗੀ, ਵਿਚ is very independent. ਅਸੀਂ ਆਪ ਹੀ ਲਿਖ ਕੇ ਭੇਜਣਾ ਤੇ I think they'll cooperate with us as well ਜੀ।